ਦਰਸ਼ਨ ਕਰੋ ਜੀ ਉਹਨਾਂ ਗਿਲਾਸਾਂ ਦੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੇ ਵਿੱਚ ਦੁੱਧ ਪੀਤਾ ਸੀ। ਹਾਂਜੀ, ਮੋਤੀ ਰਾਮ ਮਹਿਰਾ ਜੀ ਨੇ ਇਹਨਾਂ ਗਿਲਾਸਾਂ ਦੇ ਵਿੱਚ ਹੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ। ਤਾਂ ਆਓ ਦੋਸਤੋ, ਅੱਜ ਆਪਾਂ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜਿਹੜਾ ਮੇਨ ਸਥਾਨ ਹੈ ਗੁਰਦੁਆਰਾ ਸਾਹਿਬ, ਉੱਥੇ ਪਹੁੰਚੇ ਹਾਂ ਜੀ। ਇਹ ਬਣਿਆ ਹੋਇਆ ਜੀ ਸਰਹੰਦ ਤੋਂ ਜਦੋਂ ਅਸੀਂ ਉਸ ਸਾਈਡ ਸਰਹੰਦ ਰਹਿ ਗਿਆ ਜੀ ਫਤਿਹਗੜ੍ਹ ਸਾਹਿਬ, ਤੇ ਫਤਿਹਗੜ੍ਹ ਸਾਹਿਬ ਤੋਂ ਜਦੋਂ ਅਸੀਂ ਇਸ ਸਾਈਡ ਮੋਰਿੰਡਾ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਸਾਈਡ ਇਹ ਮਸਜਿਦ ਬਣੀ ਹੋਈ ਹੈ ਤੇ ਦੂਜੀ ਸਾਈਡ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਮ ਤੇ। ਤਾਂ ਦੋਸਤੋ, ਬਹੁਤ ਸਾਰੇ ਵੀਰਾਂ ਨੂੰ ਤਾਂ ਪਤਾ ਹੈ ਕਿ ਇਹ ਸਥਾਨ ਬਾਰੇ, ਪਰ ਬਹੁਤੀ ਸੰਗਤ ਨੂੰ ਪਤਾ ਨਹੀਂ ਹੈ। ਸੋ ਇਸ ਵਾਰ ਜਿਹੜੀਆਂ ਕਈ ਐਸੇ ਸਥਾਨ ਨੇ ਜਿਨ੍ਹਾਂ ਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ। ਸੋ ਇਹ ਆਪਾਂ ਲੜੀ ਲੈ ਕੇ ਆਏ ਹਾਂ ਵੀਡੀਓਜ਼ ਦੀ। ਸੋ ਜਿਹੜੇ ਸਰਹੰਦ ਸਭਾ ਦੇ ਉੱਤੇ ਜਾਣਗੇ, ਸੋਕ ਸਭਾ ਦੇ ਉੱਤੇ ਜਾਣਗੇ, ਤਾਂ ਉਹ ਇਹਨਾਂ ਗੁਰਦੁਆਰੇ ਗੁਰਧਾਮਾਂ ਦੇ ਵੀ ਜ਼ਰੂਰ ਦਰਸ਼ਨ ਕਰਕੇ ਆਉਣ। ਇਸ ਗੁਰਦੁਆਰੇ ਸਾਹਿਬ ਦੇ ਵਿੱਚ ਜੀ ਨਾਲ ਹੀ ਭੋਰਾ ਸਾਹਿਬ ਹੈ। ਆ ਤੁਸੀਂ ਉਸ ਸਮੇਂ ਦੀ ਨੂੰ ਦਰਸਾਉਂਦੀ ਪਿਕਚਰ ਦੇਖ ਸਕਦੇ ਹੋ, ਫੋਟੋ ਦੇਖ ਸਕਦੇ ਹੋ, ਜਿਹਦੇ ਵਿੱਚੋਂ ਮਾਤਾ ਗੁਜਰ ਕੌਰ ਹੈ ਜੀ। ਪਵਿੱਤਰ ਗਲਾਸ ਦਰਸ਼ਨ ਕਰੋ ਜੀ, ਇਸ ਭੋਰਾ ਸਾਹਿਬ ਦੇ ਵਿੱਚ ਨੇ ਜੀ। ਭੋਰਾ ਸਾਹਿਬ ਵਿਖੇ ਨਾਮ ਸਿਮਰਨ ਅਤੇ ਬਾਣੀ ਦਾ ਪਹਿਰਾ ਲਗਾਓ ਜੀ। ਤਾਂ ਆਓ ਉਸ ਸਮੇਂ ਦੀਆਂ ਕੁਝ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਸੋ ਵੀਡੀਓ ਨੂੰ ਦੇਖਦੇ ਜਾਓ, ਦਰਸ਼ਨ ਕਰਦੇ ਜਾਓ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਇਹ ਲਓ ਜੀ, ਉਸ ਸਮੇਂ ਦੀਆਂ ਕੁਝ ਤਸਵੀਰਾਂ, ਉਸ ਸਮੇਂ ਨੂੰ ਦਰਸਾਉਂਦੀਆਂ ਕੁਝ ਤਸਵੀਰਾਂ ਨੇ ਜੋ ਇਸ ਭੋਰੇ ਦੇ ਵਿੱਚ ਲਗਾਈਆਂ ਗਈਆਂ ਨੇ ਉਹਨਾਂ ਯਾਦਾਂ ਨੂੰ ਤਾਜ਼ਾ ਰੱਖਣ ਵਾਸਤੇ। ਵੈਸੇ ਤਾਂ ਉਹ ਯਾਦਾਂ ਹੀ ਐਸੀਆਂ ਨੇ ਕਿ ਕਦੇ ਭੁੱਲ ਨਹੀਂ ਸਕਦੀਆਂ, ਪਰ ਫਿਰ ਵੀ ਉਹਨਾਂ ਨੂੰ ਦਰਸਾਉਣ ਵਾਸਤੇ ਇਹ ਜਿਹੜੀਆਂ ਤਸਵੀਰਾਂ ਲਗਾਈਆਂ ਗਈਆਂ ਨੇ। ਅਤੇ ਨਾਲ ਨਾਲ ਹੀ ਤੁਸੀਂ ਦੇਖ ਸਕਦੇ ਹੋ ਉਹ ਪਵਿੱਤਰ ਗਲਾਸ ਜਿਨ੍ਹਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਪਾਕ ਪਵਿੱਤਰ ਜਿਹੜੀ ਛੋਹ ਪ੍ਰਾਪਤ ਹੈ। ਇਹ ਨੇ ਜੀ ਉਸ ਸਮੇਂ ਵਾਲੇ ਉਹ ਗਲਾਸ ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਅਤੇ ਇਹ ਦੁੱਧ ਪਿਲਾਉਣ ਦੇ ਪਿੱਛੇ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਪੂਰੇ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ ਬਾਅਦ ਦੇ ਵਿੱਚ ਜਦੋਂ ਪਤਾ ਚੱਲਿਆ। ਅਤੇ ਕਿਹਾ ਜਾਂਦਾ ਹੈ ਕਿ ਮੋਤੀ ਰਾਮ ਮਹਿਰਾ ਜੀ ਨੇ ਦੁੱਧ, ਆਹ ਦੇਖੋ ਜੀ, ਇਸ ਤਰ੍ਹਾਂ ਪੀੜਿਆ ਗਿਆ ਸੀ ਪਰਿਵਾਰ ਸੀਗਾ ਜਿਹੜਾ। ਤੇ ਉਸ ਸਮੇਂ ਦੇ ਵਿੱਚ ਜਦੋਂ ਜਿਹੜਾ ਮੋਤੀ ਰਾਮ ਮਹਿਰਾ ਜੀ ਸੀਗੇ ਉਹ ਦੁੱਧ ਪਿਲਾਉਣ ਜਾਂਦੇ ਸੀ ਤਾਂ ਉਹਨਾਂ ਨੂੰ ਵੀ ਕਾਫੀ ਜਿਹੜਾ ਖਰਚਾ ਕਰਕੇ, ਕਾਫੀ ਮੋਹਰਾਂ ਦੇ ਕੇ, ਕਾਫੀ ਜਿਹੜੀ ਆਪਦੀ ਸੰਪਤੀ ਗਵਾ ਕੇ ਜਿਹੜਾ ਇਹ ਦੁੱਧ ਪਿਲਾਉਣਾ ਨਸੀਬ ਹੋਇਆ ਸੀ। ਸਿੱਖੀ ਦੇ ਬੂਟੇ ਨੂੰ ਸਿੰਚਣ ਵਾਲੇ ਹਰ ਇੱਕ ਸ਼ਖਸ ਦਾ ਨਾਮ, ਹਰ ਇੱਕ ਹਸਤੀ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਉੱਤੇ ਦਰਜ ਹੈ ਜੀ। ਸੋ ਮਾਲਕ ਨੇ ਜਿਸ ਤਰ੍ਹਾਂ ਜਿਹਨੂੰ ਜਿਹਨੂੰ ਪ੍ਰਮਾਤਮਾ ਨੇ ਜੋ ਜੋ ਸੇਵਾ ਬਖਸ਼ੀ ਸੀ, ਬੜੀ ਸ਼ਿੱਦਤ ਦੇ ਨਾਲ ਸੇਵਾਵਾਂ ਨਿਭਾਈਆਂ ਗਈਆਂ। ਸੋ ਅੱਜ ਉਹਨਾਂ ਦਾ ਜਿਹੜਾ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਸ਼ਖਸੀਅਤਾਂ ਨੂੰ। ਸੋ ਇਹ ਗੁਰਦੁਆਰਾ ਸਾਹਿਬ ਦੀ ਦਿੱਖ ਹੈ ਜੀ ਪੂਰੀ, ਤੇ ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਜੀ। ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਆਉਣਾ ਤਾਂ ਇਸ ਪਾਕ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਜ਼ਰੂਰ ਜਾਣਾ, ਕਿਉਂਕਿ ਫਤਿਹਗੜ੍ਹ ਸਾਹਿਬ ਮੇਨ ਗੁਰਦੁਆਰੇ ਤੋਂ ਮੋਰਿੰਡੇ ਵਾਲੇ ਰੋਡ ਦੇ ਉੱਤੇ ਸਿਰਫ ਫਾਟਕ ਟੱਪਣ ਸਾਰ 300, 200, 300 ਕਿਲੋਮੀਟਰ, 300 ਮੀਟਰ ਦੀ ਦੂਰੀ ਤੇ ਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।